ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਾਈ ਟੌਪ ਕਲਾਸ ਨੇ, ਇੱਕ ਦੂਜੀ ਤੋਂ ਕਰਮ ਵਾਲੀਆਂ ਵੱਧ ਕੇ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ।
ਹੋਰ ਠੀਕ ਹੋ ਕਾਲੇ ਬਾਈ?
ਵਧੀਆ ਵਧੀਆ ਬਈ।
ਕਿਵੇਂ ਚੱਲਦਾ ਕਾਲੇ ਕੰਮ ਕਾਰ?
ਕੰਮ ਵਧੀਆ ਚੱਲੀ ਜਾਂਦਾ ਬਈ ਡਾਕਟਰ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਦਾ ਰਿਸਪੌਂਸ?
ਉਹ ਡਾਕਟਰ ਉਹਦੀ ਮਾਲ ਆਪਣਾ ਨਾਲ ਦੀ ਨਾਲ ਹੀ ਦੋ ਘੰਟਿਆਂ 'ਚ ਸੇਲ ਹੋ ਗਿਆ ਸੀਗਾ।
ਬੱਚੇ ਬਹੁਤ ਚੰਗੇ ਸੀ ਪਹਿਲਾਂ ਵੀ ਹਨਾ, ਹੁਣ ਵੀ ਮੈਨੂੰ ਲੱਗਦਾ ਸੇਮ ਕਾਪੀ ਹੋਈ ਆ।
ਬਾਹਲੇ ਚੰਗੇ ਬੱਚੇ ਡਾਕਟਰ ਤਾਂ ਹੁਣ ਵੀ ਬੱਸਾਂ ਸਾਰੀਆਂ ਹੀ ਚੰਗੀਆਂ ਨੇ।
ਸਹੀ ਗੱਲ ਆ।
ਹੜਾ ਦੰਦੋਂ ਖੀਰ ਨੇ ਡਾਕਟਰ, ਘਰ ਤੱਕ ਗਾਰੰਟੀ ਡਾਕਟਰ।
ਤੇ ਦੰਦੋਂ ਖੀਰੀ ਦੀ ਚਾਰ ਥਣਾਂ ਦੀ ਗਰੰਟੀ ਆ ਨਾ, ਰਿਕਾਰਡ ਮਿਲ ਜੂ ਸਰ?
ਬੱਚੇ ਰਿਕਾਰਡ ਵਾਲੀ ਡਾਕਟਰ, ਜੇ ਕੋਈ ਪੁੱਛੂਗਾ ਆਪਾਂ ਦੇ ਵੀ ਦੇਵਾਂਗੇ।
ਓਕੇ ਬਾਈ, ਠੀਕ ਹੈ।
ਹਾਂ, ਬੱਚੇ ਸਾਰੇ ਹੀ ਰਿਕਾਰਡ ਵਾਲੇ ਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਕਾਲਾ ਬਈ, ਪਿੰਡ ਛੰਨਾ ਗੁਲਾਬ ਸਿੰਘ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ, ਨੇੜੇ ਆਪਾਂ ਨੂੰ ਭਦੌੜ ਸ਼ਹਿਰ ਤੇ ਇੱਕ ਪਾਸੇ ਭਾਈ ਰੁਕੇ।
ਨੇੜੇ ਪਿੰਡ ਆਪਣਾ। ਮੋਬਾਈਲ ਨੰਬਰ
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਸੇ ਬੱਚੇ ਤੋਂ ਹੀ ਸ਼ੁਰੂ ਕਰ ਲਾ। ਕਿੰਨੀ ਕੁ ਉਮਰ ਹੈ ਇਹਦੀ ਕਰਮ ਵਾਲੀ ਦੀ?
ਇਹ ਡਾਕਟਰ ਹੋਊਗੀ ਨੌ ਦਸ ਮਹੀਨਿਆਂ ਦੀ ਬੱਚੇ ਦੀ ਉਮਰ ਆ।
ਓਕੇ ਓਕੇ ਠੀਕ ਆ।
ਹਾਂ, ਬਾਕੀ ਉਹ ਫਿੱਟ ਫੁੱਟ ਵਾਲਾ ਹੈਗਾ ਬੱਚਾ ਡਾਕਟਰ, ਬਰੀਕ ਵਾਲਾ ਹੈਗਾ।
ਕੁਆਲਿਟੀ ਸਹੀ ਗੱਲ, ਬਰੀਕ ਵਾਲਾ ਹਨਾ ਬਾਈ, ਸਹੀ ਗੱਲ।
ਧੌਣ ਤੂੰ ਦੇਖ ਜਮਾ ਕਿੰਨੀ ਲੰਮੀ।
ਫਰੰਟ ਉੱਤੋਂ ਪੱਧਰ, ਫੇਸ ਦੀ ਬਿਊਟੀ ਕਿਆ ਬਾਤ ਆ, ਬੋਦੀ ਵਾਦੀ ਪੂਰੀ ਚੰਗੀ।
ਹਾਂ ਹਾਂ, ਚਾਰ ਹੀ ਥਣ ਆ, ਕਿਸੇ ਬੱਸੀ ਦੇ ਕੋਈ ਮੌਕਾ ਵੀ ਨਹੀਂਗਾ।
ਠੀਕ ਆ ਬਾਈ, ਮੌਕੇ ਤੱਕ ਦੀ ਬਾਈ ਕਹਿੰਦਾ ਗਾਰੰਟੀ ਆ, ਠੀਕ ਆ ਕਿ ਨਹੀਂ?
ਹਾਂ ਹਾਂ ਹਾਂ,
ਝੋਲੀ ਦੇਖੋ, ਚਾਰ ਥਣ, ਕੱਲਾ ਕੱਲਾ ਥਣ, ਫੋੜਾ ਫੋੜਾ, ਫਰੰਟ ਫਿੱਟ ਵਾਲਾ ਹਨਾ।
ਬਾਕੀ ਉਹ ਡਾਕਟਰ ਫਿੱਟ ਵਾਲਾ ਹੈਗਾ ਬੱਚਾ। ਹਾਂ, ਇਹ ਨਹੀਂ ਗਾ ਵੀ ਪੇਟਲ ਜਾ।
ਹੂੰ
ਬਾਕੀ ਇਹ ਉਮਰ ਹੀ ਛੋਟੀ ਹੈਗੀ, ਇਹ ਪੰਜ ਚਾਰ ਮਹੀਨੇ ਸੇਵਾ ਹੋ ਗਈ, ਟੀਕੇ ਦੇ ਕਾਬਲ ਜਾ ਵੜੂ ਬੱਸੀ।
ਠੀਕ ਆ। ਹੂੰ ਸਹੀ ਗੱਲ ਆ, ਬਾਹਲਾ ਬਰੀਕ ਬੱਚਾ ਲੈ, ਤੋਰੇ ਦਾ ਇੱਕ ਨੰਬਰ, ਪੂਰਾ ਸਾਫ ਸੁਥਰਾ ਬੱਚਾ ਬਾਈ।
ਬਾਕੀ ਕੱਦ ਕੁੱਦ ਬਹੁਤ ਕਰਨਾ, ਬਾਹਲਾ ਬਰੀਕ ਹੈ ਡਾਕਟਰ, ਲੰਬਾ ਲੰਬਾ ਹੀ ਬਹੁਤ ਹੈਗਾ ਬੱਚਾ।
ਸਹੀ ਹੈ, ਖੜਨੀ ਚੈੱਕ ਕਰ ਨਾ ਬੱਚੇ ਦੀ।
ਹਾਂ ਹਾਂ,
ਮੁੱਲ ਕੀ ਰੂਪ ਵਾਲੇ?
ਮੁੱਲ ਜਾਇਜ਼ ਹੀ ਕਰਾਂਗੇ ਡਾਕਟਰ, ਹੋਣਗੇ ਫੋਨ ਤੇ।
ਠੀਕ ਆ ਬਾਈ, ਬਾਹਲੇ ਮੁੱਲ ਨਹੀਂ ਕਰਦੇ, ਮੁੱਲ ਬਾਈ ਦੇ ਜਮਾ ਖਿੱਚ ਕੇ ਹੁੰਦੇ ਆ, ਜਾਇਜ਼ ਮੁੱਲ ਹੁੰਦੇ ਆ, ਮੁੱਲ ਹੋਣਗੇ ਬਾਈ ਫੋਨ ਤੇ, ਪਰ ਬੱਚਾ ਇੱਕ ਚੀਜ਼ ਆ ਹਨਾ।
ਹਾਂ, ਮੁੱਲ ਅੱਗੇ ਵੀ ਜਾਇਜ਼ ਹੀ ਹੁੰਦੇ ਆਪਣੇ ਤਾਂ। ਹਾਂ ਹਾਂ,
ਅੱਗੇ ਦੋ ਨੰਬਰ ਤੇ ਕੱਢ ਲਿਆ ਬਾਈ। ਇਹਦੀ ਕਿੰਨੀ ਉਮਰ ਆ?
ਇਹਦੀ ਡਾਕਟਰ ਹੋਊਗੀ ਮੰਨ ਕੇ ਚੱਲ ਅੱਠ ਮਹੀਨਿਆਂ ਦਾ ਬੱਚਾ ਹੀ ਆ ਤਾਂ।
ਅੱਠਾਂ ਮਹੀਨਿਆਂ ਦਾ। ਪ੍ਰਿੰਟ ਦੇਖੋ ਪਹਿਲਾਂ, ਪ੍ਰਿੰਟ ਤੇ ਨਿਗਾਹ ਮਾਰੋ, ਚੀਜ਼ ਆ ਇੱਕ, ਮੂੰਹੋਂ ਬੋਲਦਾ ਬੱਚਾ ਕਿ ਨਹੀਂ?
ਕੀ ਦਿਖਾ ਦੇ ਡਾਕਟਰ ਬੱਚਾ, ਦੇਖੀ ਮੂੰਹੋਂ ਬੋਲਦਾ ਬੱਚਾ, ਬੜਾ ਚੰਗਾ ਬੱਚਾ ਹੈਗਾ,
ਫੇਸ ਦੀ ਬਿਊਟੀ ਲੈ, ਕਿਆ ਬਾਤ ਆ, ਬੋਦੀ ਵਾਦੀ ਨਾਸਾ ਨੂਸਾ।
ਜਮਾ ਗੋਲ ਕੰਨ ਹੈਗੇ,
ਸਹੀ ਗੱਲ ਆ ਬਾਈ। ਲੈ ਚਾਰ ਸਪੇਰੇ ਤੋਂ ਇੱਕੋ ਜਿਹਾ ਪਿਆ ਬੱਚਾ। ਝੋਲੀ ਕਿਵੇਂ? ਚਾਰ ਥਣ।
ਝੋਲੀ ਬੜੀ ਚੰਗੀ ਡਾਕਟਰ, ਚਾਰ ਹੀ ਥਣ ਹੈਗੇ, ਗੁਲਾਬੀ ਥਣ।
ਠੀਕ ਆ। ਲੈ ਚਾਰ ਥਣ, ਕੱਲਾ ਕੱਲਾ ਥਣ, ਫੁੱਲ ਬਰੀਟ, ਕੁਆਲਿਟੀ ਚੈੱਕ ਕਰ ਲਓ ਬਈ, ਮੂੰਹੋਂ ਬੋਲਦੀ ਆ, ਜਿੰਨਾ ਸਲਾਹ ਲਾ ਓਨਾ ਥੋੜਾ ਕਿ ਨਹੀਂ ਬਾਈ?
ਕੁਆਲਿਟੀ ਦਾ ਡਾਕਟਰ ਇੱਕ ਨੰਬਰ ਆ ਗਈ ਬੱਚੇ ਦੀ, ਓਨੀ ਥੋੜਾ ਹੈਗਾ। ਹਾਂ ਡਾਕਟਰ,
ਪਰ ਇੱਕ ਚੀਜ਼ ਆ ਬੱਚਾ ਕੁਆਲਿਟੀ ਵਾਲਾ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ। ਅੱਗੇ ਤਿੰਨ ਨੰਬਰ,
ਅੱਗੇ ਤਿੰਨ ਨੰਬਰ ਤੇ ਆ ਗਿਆ ਬੱਚਾ ਡਾਕਟਰ।
ਇਹਦੀ ਉਮਰ ਕਿੰਨੀ ਕੁ?
ਇਹਦੇ ਬਾਅਦ ਦਸ ਮਹੀਨੇ ਉਮਰ ਹੋਊ ਡਾਕਟਰ।
ਠੀਕ ਆ ਬਾਈ, ਫੇਸ ਦੀ ਬਿਊਟੀ ਕਿਆ ਬਾਤ ਹੈ, ਬਾਈ ਊਂ ਵੀ ਇਹ ਬੱਚਾ ਥੋੜਾ ਜਿਹਾ ਪਿਆਰ ਵਾਲਾ ਲੈਂਦਾ, ਨੇੜੇ ਨੇੜੇ ਜੇ ਰਹਿੰਦਾ।
ਬੋਦੀ ਬੁੱਧੀ ਦੇਖੀ ਡਾਕਟਰ ਬੱਚੇ। ਬਾਹਲਾ ਜ਼ਿਆਦਾ ਡਾਕਟਰ ਮਾਂਗਰ ਮਾਂਗਰੀ ਫਿਰਦਾ ਹੈਗਾ।
ਹਾਂ, ਜਿੱਧਰ ਨੂੰ ਮਰਜ਼ੀ ਵਗ ਜਾ।
ਹਾਂ, ਬਾਕੀ ਠੰਡਾ ਸੀਲ ਬਾਹਲਾ ਹੈਗਾ।
ਲੈ ਕੁਆਲਿਟੀ ਚੈੱਕ। ਹੂੰ ਲੈ ਜਿਵੇਂ ਮਰਜ਼ੀ ਕੋਈ ਚੱਕ ਨਹੀਂ, ਉੱਤੋਂ ਪੱਧਰ, ਫਰੰਟ ਫਰੰਟ ਠੰਡੇ ਸੁਭਾਅ ਦੀ, ਇੱਕ ਨੰਬਰ ਬਈ।
ਝੋਲੀ ਦਿਖਾਏ ਡਾਕਟਰ।
ਝੋਲੀ ਦਿਖਾਉਂਦੇ ਆ। ਲੈ ਚਾਰ ਥਣ ਹਨਾ। ਹੂੰ ਤੇ ਮੁੱਲ ਜਾਇਜ਼ ਹੋਊ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ।
ਬਾਕੀ ਬੂਥੀ ਬਾਥੀ ਬਾਹਲੀ ਚੰਗੀ ਡਾਕਟਰ ਦੇਖ ਬੱਚੇ ਦੀ।
ਕੁਆਲਿਟੀ ਦੇਖੋ, ਲੈ ਕੁਆਲਿਟੀ ਦਾ ਤੁਹਾਨੂੰ ਤੁਹਾਨੂੰ ਭਰੀ ਆ ਬੱਚੇ 'ਚ ਹਨਾ।
ਹੂੰ
ਬਾਹਲੇ ਠੰਡੇ ਸੁਭਾਅ ਦਾ ਬੱਚਾ ਹੈ। ਕਾਹਨੂੰ ਮਿਲਦੇ ਆ ਕਾਲੇ ਇਹੋ ਜਿਹੇ ਬੱਚੇ ਹਨਾ ਬਈ।
ਡਾਕਟਰ ਬਾਹਲੇ ਔਖੇ ਹੋ ਕੇ ਪਾਲਣੇ ਪੈਂਦੇ ਆ, ਖਰਚਾ ਖਾਈ ਬੈਠੇ ਆ, ਬਾਹਲੇ ਔਖੇ ਹੋ ਕੇ ਪਾਲਣੇ ਪੈਂਦੇ ਆ ਡਾਕਟਰ ਬੱਚੇ।
ਜਿੰਨਾ ਕੁ ਬਾਈ ਨੇ ਮੁੱਲ ਕਰ ਲਾ ਨਾ, ਉਹਨਾਂ ਦਾ ਖਰਚਾ ਹੀ ਖਾਈ ਬੈਠੀਆਂ ਨੇ ਇਹ ਕਰਮ ਵਾਲੀਆਂ। ਹੂੰ ਅੱਗੇ ਚਾਰ ਨੰਬਰ।
ਅੱਗੇ ਚਾਰ ਨੰਬਰ।
ਇਹਦੀ ਉਮਰ
ਇਹਦੀ ਬਸ ਅੱਠ ਮਹੀਨਿਆਂ ਦੀ ਹੋਊਗੀ ਡਾਕਟਰ।
ਨਾਸਾਂ ਗੁਲਾਬੀ ਹਨਾ, ਫੇਸ ਦੀ ਬਿਊਟੀ ਲੈ ਬਾਹਲਾ ਬਰੀਕ ਆ ਬੱਚਾ ਨੇੜਾ।
ਹਾਂ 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 ਦੇਖ ਬੱਚਾ ਡਾਕਟਰ, ਬਾਹਲਾ ਬਰੀਕ ਬੱਚਾ ਹੈਗਾ,
ਲੈ ਫੜਨੀ ਫੁੜਨੀ ਪੁੜਾ ਪੜਾ ਬਹੁਤ ਚੰਗਾ। ਹਾਂ
ਜਮਾ ਪੱਧਰ ਆ ਗਏ ਬੱਚੇ ਡਾਕਟਰ, ਐ ਨਹੀਂ ਕਿ ਵੀ ਢਾਲੂ ਜੇ ਪੁੜੇ ਹੈਗੇ।
ਸਹੀ ਆ।
ਬਾਕੀ ਝੋਲੀ ਝੂਲੀ ਦਿਖਾ ਦੇ, ਪੂਰੀ ਚੰਗੀ ਝੋਲੀ ਹੈਗੀ।
ਝੋਲੀ ਨੇੜ ਤੋਂ ਚੈੱਕ ਕਰਵਾ ਦਾਂਗੇ। ਚਾਰ ਥਣ ਹੋਣਗੇ ਗੁਲਾਬੀ ਥਣ, ਗਾਰੰਟੀ ਵੀ ਫੁੱਲ ਦਿਖਾ ਵੀ ਦਿੱਤੇ, ਕੋਈ ਚੱਕਰ ਨਹੀਂ।
ਚਾਰ ਹੀ ਥਣ। ਹਾਂ ਹਾਂ
ਫੇਸ ਵੀ ਲੈ ਬਿਊਟੀ ਚੈੱਕ ਕਰ, ਕਿਆ ਬਾਤ, ਫੁੱਲ ਬਰੀਡ ਤੇ ਬਰੀਕ ਵਾਲੇ ਆ ਬੱਚੇ।
ਦੇਖ ਡਾਕਟਰ ਬੱਚੇ ਦਾ ਬਾਹਲਾ ਚੰਗਾ ਫੇਸ ਹੈਗਾ, ਬਰੀਕ ਬਾਹਲੇ ਆ ਡਾਕਟਰ ਬੱਚੇ।
ਮੂੰਹੋਂ ਬੋਲਦੇ ਆ, ਕੁਆਲਿਟੀ ਆਪ ਬੋਲਦੀ ਆ, ਜਿੰਨਾ ਬੋਲਾ ਉਹਨਾਂ ਥੋੜਾ ਬਾਈ, ਠੀਕ ਆ ਕਿ ਨਹੀਂ? ਉਹ ਬੱਚੇ 'ਚ ਹੈ।
ਬਾ ਮੰਨ ਕੇ ਚੱਲ ਡਾਕਟਰ, ਹੁਣ ਜਿਵੇਂ ਇਹ ਬੱਚੇ ਹੈਗੇ ਪਹਿਲੇ ਮਹੀਨੇ ਤੱਕ ਜਾ ਕੇ ਟੀਕੇ ਲੈ ਲੈਣਗੇ ਰੁੱਤ ਦੇ ਹਿਸਾਬ ਨਾਲ।
ਹੂੰ ਸਹੀ ਗੱਲ ਆ, ਮੁੱਲ ਜਾਇਜ਼ ਹੋਣਾ ਸਹੀ ਗੱਲ।
ਹਾਂ, ਮੁੱਲ ਜਾਇਜ਼ ਹੋਣਗੇ, ਸੇਵਾ ਹੋ ਗਈ ਇਹਨਾਂ ਦੀ।
ਬਾਹਲੇ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ।
ਹੂੰ
ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਪਰ ਬੱਚੇ ਇੱਕ ਚੀਜ਼ ਆ ਬਾਈ। ਲੈ ਦੋ ਘੜੀਆਂ ਇਹਨਾਂ ਨੂੰ ਦੇਖੀ ਜਾ ਕਿ ਨਹੀਂ, ਕੁਆਲਿਟੀ ਤਾਂ ਇੰਨੀ ਚੰਗੀ ਆ।
ਹਾਂ ਡਾਕਟਰ,
ਅੱਗੇ ਆ ਗਈ ਲਾਸਟ।
ਲਾਸਟ ਆ ਗਿਆ ਡਾਕਟਰ ਡਾਇਮੰਡ ਪੀਸ।
ਕਿਆ ਬਾਤ ਹੈ, ਖੀਰੀ ਆ, ਕਿਆ ਹੂੰ
ਦੰਦੋਂ ਖੀਰੀ ਹੈਗੀ, ਚਾਰ ਹੀ ਥਣ ਹੈਗੇ। ਬਾਹਰ ਦੇਖ ਤੂੰ ਡਾਕਟਰ, ਇੱਕ ਵਾਰੀ ਹੀਟ ਚ ਆ ਗਈ।
ਮੈਂ ਕਹਿੰਦਾ ਕਾਹਨੂੰ ਰੀਸਾਂ ਬਾਈ ਹਨਾ, ਜਾਨ ਪ੍ਰਾਣ ਦੇਖ ਕਰਮ ਵਾਲੀ ਦੇ,
ਹਾਂ, ਪਲੀ ਪੁਲੀ ਵੀ ਦੇਖ ਤੂੰ ਬੱਸੀ, ਪੂਰੀ ਫੁੱਲ ਪਲੀ ਹੈ ਡਾਕਟਰ,
ਪੂਰੀ ਜਾਨ ਵਾਲੀ। ਲੈ ਦੇਖਣ ਨੂੰ ਉਮਰ ਵੱਡੀ ਲੱਗਦੀ ਆ, ਜਮਾ ਬਾਈ ਕਹਿੰਦਾ ਖੀਰੀ ਆ ਤੈਨੂੰ ਕਹਿੰਦੇ ਵੀ ਫੇਸ ਫੂਸ ਬੋਦੀ ਬਾਦੀ।
ਜਿੰਦ ਜਾਨ ਵਾਲੀ ਬੱਸੀ ਹੈ, ਕੋਈ ਐ ਨਹੀਂ ਲਿੱਸੀ ਰਾਵੀ ਜੀ। ਹਾਂ, ਦੰਦੋਂ ਖੀਰੀ ਹੈ ਡਾਕਟਰ। ਕੱਦ ਕੁੱਦ ਬਾਕੀ ਪੂਰਾ ਫੁੱਲ ਆਗਾ, ਵਜਨ ਪੂਰਾ ਫੁੱਲ ਆਗਾ ਬੱਸੀ ਦਾ।
ਸਹੀ ਗੱਲ ਆ ਬਾਈ। ਝੋਲੀ ਚਾਰ ਥਣ ਲੈ ਬਈ, ਚਾਰ ਹੀ ਥਣ, ਕੱਲਾ ਕੱਲਾ ਥਣ, ਪੁੜਾ ਦੇਖ ਪਿੱਛੇ ਤੋਂ ਚੌੜੀ ਚੌੜੀ ਕਿੰਨੀ ਆ, ਬੜੀ ਜਾਨ ਵਾਲੀ ਬੱਚੀ ਆ ਬਾਈ, ਕਿਆ ਬਾਤ ਆ।
ਹਾਂ, ਚਾਰ ਥਣ ਡਾਕਟਰ, ਚੌੜੀ ਚੂੜੀ ਦਾ ਡਾਕਟਰ ਬਾਹਲੀ ਹੈ ਬੱਸੀ। ਹੂੰ ਬਾਕੀ ਜਾਤ ਬਰੀਡ ਕਨੂੰ ਦਾ ਜਮਾ ਫੁੱਲ ਓਕੇ ਆ।
ਸਹੀ ਗੱਲ ਆ ਬਾਈ।
ਦੇਖ ਕੰਨ,
ਇਹੋ ਜਿਹੇ ਬੱਚੇ ਮਿਲਦੇ ਆ ਬਾਈ ਕਿਤੇ ਕਿ ਨਹੀਂ?
ਪੂਰੀ ਪਲੀ ਬੱਸੀ ਹੈ ਡਾਕਟਰ।
ਹੂੰ ਕੋਈ ਲਿੱਸੀ ਨਹੀਂ ਲਾਵੀਂ ਨਹੀਂ, ਚਾਰ ਥਣ, ਦੰਦੋਂ ਖੀਰੀ ਆ, ਕੋਈ ਵੱਡੀ ਉਮਰ ਨਹੀਂ ਹੈਗੀ ਵੀ ਕੋਈ ਬਾਹਲੀ ਵੱਡੀ ਉਮਰ ਦੀ ਆ।
ਨਾ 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 ਨਾ, ਵਜਨ ਹੀ ਬਾਹਲਾ ਹੈਗਾ ਡਾਕਟਰ। ਹੂੰ ਖੀਰੀ ਹੈਗੀ,
ਸਹੀ ਗੱਲ ਆ ਬਾਈ। ਤੇ ਮੁੱਲ ਖਿੱਚ ਕੇ ਹੋ ਜਮਾ ਜਮਾ ਜਾਇਜ਼ ਮੁੱਲ ਹੋ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਕਰਦੇ, ਪਰ ਬੱਚਾ ਮੂੰਹੋਂ ਬੋਲਦਾ ਨਹੀਂ।
ਮੁੱਲ ਖਿੱਚ ਕੇ ਹੂ ਡਾਕਟਰ, ਜਮਾ ਮੂੰਹੋਂ ਬੋਲਦਾ ਡਾਕਟਰ ਬੱਚਾ,
ਹਾਂ ਇੱਕ ਚੀਜ਼ ਆ, ਪੁੜਾ ਪੜਾ ਪਿੱਛੇ ਤੋਂ ਲੈ, ਕਿਆ ਬਾਤ ਆ,
ਪਲੀ ਵੀ ਬਾਹਲੀ ਹੈ ਡਾਕਟਰ।
ਬਾਹਲੀ ਪਲੀ ਵੀ ਆ। ਹੱਕ ਦੇ ਮੜੀ ਜਾਣ ਦੇ ਤਾਂ ਹੈ।
ਹਾਂ,
ਤੋਰਾ ਚੈੱਕ ਕਰਵਾ ਦਈਏ ਹੱਕ ਦੇ ਮੜੀ ਜੀ ਲੈ। ਤੋਰੇ ਤੂਰੇ ਦੀ ਸਾਫ ਆ ਜਮਾ, ਜਮਾ ਬੈੜ ਆ ਬਈ।
ਬੈੜ ਬਣੀ ਪਈ ਆ ਡਾਕਟਰ ਜਮਾ।
ਇਹ ਤਾਂ ਜਾਣਸਰ ਸੀਮਨ ਲਊ, ਹੀਟ ਚ ਆਉਣ ਦੀ ਦੇਰੀ ਆ ਬਸ ਇਹਨੂੰ।
ਹਾਂ ਹਾਂ ਹਾਂ,
ਕੁਆਲਿਟੀ ਫੁੱਲ ਸਾਰੀ, ਬੱਚੇ ਯਾਰ ਇੱਕ ਦੂਜੀ ਤੋਂ ਵੱਧ ਕੇ ਆ। ਮੁੱਲ ਬਾਈ ਜਮਾ ਜਾਇਜ਼।
ਬੱਚੇ ਡਾਕਟਰ ਆਏ ਆ ਹੁਣ ਨਾ ਹਰੇਕ ਬੰਦੇ ਹੀ ਚੰਗਾ ਰੱਖਦਾ ਬਈ।
ਸਹੀ ਗੱਲ ਆ ਬਾਈ।
ਅਗਲਾ ਕਹਿੰਦਾ ਯਾਰ ਮਾੜੀ ਵੱਛੀ ਕਰਨੀ ਹੈ ਪਾਲ ਕੇ, ਹੂੰ ਉਹਨੇ ਹੀ ਖਰਚਾ ਖਾ ਜਾਂਦੀ ਆ।
ਮਾੜੀ ਬਈ ਪਾਲਣ ਦਾ ਫਾਇਦਾ ਨਹੀਂ, ਖਰਚਾ ਉਨਾ ਹੀ ਖਾ ਜਾਂਦੀ ਹੈ ਕਿ ਨਹੀਂ ਬਾਈ? ਹਾਂ, ਜੇ ਹੁਣ ਚੰਗਾ ਬੱਚਾ ਹੋ ਰੁਪਈਏ ਚੰਗੇ ਵਟਾ ਦੂ ਕਿ ਨਹੀਂ, ਮਾੜੇ ਨੇ ਤਾਂ ਫਿਰ ਉਹਨੇ ਕਿਹੜੀ ਵਿਕਣਾ ਹਨਾ।
ਹਾਂ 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 ਹਾਂ, ਉਹ ਤਾਂ ਉੱਥੇ ਹੀ ਵਿਕਣਾ ਗਾ ਬਸ।
ਹਾਂ, ਤੇ
ਬਾਕੀ ਐ ਬੱਚੇ ਵਿਕਦੇ ਚੰਗੇ ਆ ਡਾਕਟਰ ਹੁਣ।
ਚੰਗੀ ਵਿਕਦੇ ਆ ਬਾਈ ਹਨਾ।
ਹਾਂ, ਹੁਣ ਆਪਣੀ ਵੀਡੀਓ ਮੰਨ ਕੇ ਚੱਲ ਪੰਜ ਚਾਰ ਦਿਨਾਂ ਬਾਅਦ ਪਾਈ ਜਾਂਦੀ ਹੈਗੀ ਤੇ ਚੰਗੇ ਹੀ ਆਉਂਦੇ ਬੱਚੇ।
ਸਹੀ। ਹੂੰ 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 ਚੰਗੇ ਹੀ ਆਉਂਦੇ ਆ ਬਾਈ।
ਹਾਂ, ਉਦੋਂ ਮੈਂ ਫੋਨ ਲਾਇਆ ਸੀਗਾ, ਉਦੋਂ ਸ਼ਾਮ ਨੂੰ ਵੇਚ ਬੱਸੀਆਂ ਆਈਆਂ ਸੀਗੀਆਂ ਚੰਗੀਆਂ ਦੋ।
ਸਹੀ ਗੱਲ ਆ, ਸਹੀ ਆ। ਹਾਂ, ਉਹਦੇ ਬਈ ਵਿਕ ਗਿਆ ਸੀ ਮਾਲ, ਵਿਕ ਜਾਂਦਾ ਉਦੋਂ ਨੂੰ ਵਿਕ ਜਾਂਦਾ ਮਾਲ।
ਹਾਂ ਹਾਂ
ਤੇ ਆਣੀ ਪੜੱਕੇ ਤਾਂ ਪੰਜ ਚਾਰ ਇਕੱਠੇ ਹੁੰਦੇ ਆ, ਨਹੀਂ ਇੱਕ ਦੋ ਆਉਂਦੀਆਂ ਉਹਦੀ ਵਿਕ ਜਾਂਦੀਆਂ, ਉਹਦੀ ਵਿਕ ਜਾਂਦੀਆਂ।
ਹਾਂ ਹਾਂ ਹਾਂ, ਨਹੀਂ ਇੱਕ ਦੋ ਬੱਸੀਆਂ ਆਉਂਦੀਆਂ ਬਸ, ਉਹ ਵਿਕ ਜਾਂਦੀਆਂ ਨਾਲ ਦੀ ਨਾਲ ਹੀ ਡਾਕਟਰ।
ਤੇ ਕਿਸੇ ਵੀਰ ਨੂੰ ਬਈ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।